ਮੰਮਾ ਜੀ ਆ ਰਹੇ ਨਾ? ਹਾਂ ਹਾਂ, ਠੀਕ ਹੈ ਜੀ, ਬਸ ਠੀਕ ਆ। ਥੋੜੀ ਜਿਹੀ ਸੱਟ ਲੱਗੀ ਆ, ਮਾੜੀ ਜਿਹੀ, ਮਾੜੀ ਜਿਹੀ ਥੋੜੀ ਲੱਤ ਤੇ ਲੱਗੀ, ਉਹ ਭੇਜਿਆ ਆਪ ਤੋਂ।
ਸਤਿ ਸ੍ਰੀ ਅਕਾਲ ਜੀ। ਅ, ਅਸੀਂ ਇਸ ਵਕਤ ਖੜੇ ਹਾਂ ਅ, ਨਾਭਾ ਦੇ ਬੀੜ ਦੁਸਾਂਝ ਵਿਖੇ, ਜਿੱਥੇ ਕਿ ਅ, ਬੀੜ ਦੁਸਾਂਝ ਵਿਖੇ ਹੁਣੇ-ਹੁਣੇ ਐਕਸੀਡੈਂਟ ਹੋਇਆ ਹੈ। ਅ, ਅ, ਐਕਸੀਡੈਂਟ ਦੇ ਦੌਰਾਨ ਇੱਕ ਸਵਿਫਟ ਕਾਰ ਤੇ ਇੱਕ ਆਟੋ ਅ, ਦਾ ਐਕਸੀਡੈਂਟ ਹੋਇਆ ਤੇ ਆਓ ਕਰਦੇ ਹਾਂ ਗੱਲਬਾਤ। ਕੀ ਨਾਮ ਹੈ ਜੀ?
ਇਕਬਾਲ ਮੁਹੰਮਦ ਵੀਰੇ।
ਇਹ ਅ, ਕਾਰ ਤੁਸੀਂ ਚਲਾ ਰਹੇ ਸੀ?
ਹਾਂਜੀ ਹਾਂਜੀ ਵੀਰੇ।
ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਮੈਂ ਵੀਰੇ ਆਪਣੀ ਸਾਈਡ ਤੋਂ ਆ ਰਿਹਾ ਸੀਗਾ, ਇਹ ਬਾਈ ਉਧਰੋਂ ਟੈਂਪੂ ਭਜਾਈ ਜਾਂਦਾ ਸੀ। ਚਲੋ ਗਲਤੀ ਦੇ ਦੀ ਵੀ ਨਹੀਂ, ਚਿੱਕੜ ਸੀਗਾ, ਚਿੱਕੜ ਦੇ ਵਿੱਚ ਬ੍ਰੇਕ ਮਾਰੇ, ਗੱਡੀ ਸਾਹਮਣੇ ਟੱਕਰ ਮਾਰੀ ਵੀਰੇ। ਆਹ ਸਾਰੀ ਤੁਹਾਡੇ ਸਾਹਮਣੇ ਹੀ ਆ, ਬਾਕੀ ਤਾਂ ਵੀਰੇ ਸਾਰੀ ਖਤਮ ਕਰਤੀ ਗੱਡੀ। ਕਸੂਰ ਤਾਂ ਚਲੋ ਇਹਦਾ ਵੀ ਕੀ ਮੰਨੀਏ ਆਪਾਂ ਯਾਰ ਵੀਰੇ, ਕਿਉਂਕਿ ਚਿੱਕੜੇ ਸੀਗਾ। ਹਾਂ।
ਇਹ ਤਾਂ, ਜਦੋਂ ਐਕਸੀਡੈਂਟ ਕਿੰਨਾ ਕੁ ਟਾਈਮ ਹੋਇਆ? ਧੁੰਦ ਤਾਂ ਨਹੀਂ ਸੀ ਉਦੋਂ?
ਨਾ ਨਾ ਧੁੰਦ ਨਹੀਂ ਸੀ ਵੀਰੇ, ਬਸ ਅੱਧਾ ਘੰਟਾ ਹੋਇਆ ਵੀਰੇ ਯਾਰ।
ਤੇ ਕਾ- ਕਾਰਨ ਕੀ ਹੋਇਆ, ਮਤਲਬ ਕੀ ਕਾਰਨ?
ਕਾਰਨ ਵੀਰੇ ਆਹੀ ਗੋਹੇ ਦਾ ਸਲਿੱਪਿੰਗ ਇਹਦੇ ਵਿੱਚ, ਜਿਵੇਂ ਮੀਂਹ ਪੈ ਗਿਆ, ਗੋਹਾ ਪਿਆ, ਸਲਿੱਪ ਹੋ ਗਿਆ ਗੱਡੀ ਉਹਦੀ, ਸਲਿੱਪ ਹੋ ਗਈ ਤੇ ਬ੍ਰੇਕ ਮਾਰੇ, ਅਨਕੰਟਰੋਲ ਹੋ ਗਈ ਗੱਡੀ ਵੀਰੇ, ਸਾਹਮਣੇ ਟੱਕਰ ਮਾਰੀ ਉਹਦੇ ਸਿੱਧੀ। ਉਹ। ਬਾਕੀ ਗੋਹਾ ਗਾਹਾ ਇਹਦੇ ਕਰਕੇ ਨਾ, ਚਿੱਕੜ ਕਰਕੇ ਉਹਦੇ ਬ੍ਰੇਕ ਲੱਗੇ, ਸਲਿੱਪ ਹੋ ਗਈ ਗੱਡੀ, ਉਹ ਤੋਂ ਅਨਕੰਟਰੋਲ ਹੋ ਗਏ, ਵਿੱਚ ਸਿੱਧੀ ਲੱਗੀ ਵੀਰੇ ਯਾਰ। ਚਲੋ ਸਾਡਾ ਦੋ ਜਣੇ ਦੇ ਅਸੀਂ ਬਚਾ ਰਹਿ ਗਿਆ, ਦੂਆ ਮੇਰਾ ਭਾਣਜਾ ਸੀ, ਉਹਦੇ ਥੋੜੀ ਸੱਟ ਲੱਗੀ, ਸਿਰ ਤੇ ਲੱਗੀ ਆ, ਮਾੜੀ ਜਿਹੀ ਮੂੰਹ ਤੇ ਲੱਗੀ ਆ, ਉਹਨੂੰ ਹਸਪਤਾਲ ਭੇਜਿਆ ਵੀਰੇ। ਮੈਂ ਤੁਹਾਡੇ ਸਾਹਮਣੇ ਬਿਲਕੁਲ ਸਹੀ ਖੜਾ।
ਕਾਰ 'ਚ ਦੋ ਜਾਣੇ ਸੀਗੇ?
ਦੋ ਜਣੇ ਸੀ ਵੀਰੇ।
ਤੇ ਉਹ ਅ, ਆਟੋ 'ਚ ਕੌਣ ਕੌਣ ਸੀ?
ਉਹਦੇ ਵਿੱਚ ਵੀਰੇ ਡੀਜੇ ਵਾਲੇ ਸੀ ਉਹ ਮੁੰਡੇ ਹੈਗੇ ਸੀ ਚਾਰ ਪੰਜ।
ਸੱਟ ਤਾਂ ਨੀ ਲੱਗੀ ਕਿਸੇ ਦੇ?
ਉਹਦੇ ਮਾੜਾ ਜਿਹਾ ਮੈਂ ਕਿਹਾ ਡੀਜੇ ਵਾਲੇ ਨਾਲ ਤੇ ਉਹਨਾਂ ਦੇ ਮੁੰਡੇ, ਉਹਦੇ ਵੀ ਲੱਗੀ ਸੱਟ ਵੀਰੇ। ਮੇਰੇ ਨਾਲ ਮੇਰੇ ਨਾਲ ਮੇਰਾ ਭਾਣਜਾ ਸੀਗਾ, ਉਹਦੇ ਵੀ ਥੋੜੀ ਜਿਹੀ ਲੱਗੀ ਆ ਸੱਟ, ਉਹਨੂੰ ਭੇਜਿਆ ਮੈਂ ਹਸਪਤਾਲ ਵੀਰੇ।
ਅ, ਮੌਕੇ ਤੇ ਕੋਈ ਮੌਜੂਦ ਹੈਗਾ ਸੀਗਾ?
ਨਹੀਂ, ਮੌਜੂਦ ਤਾਂ ਇੱਥੇ ਕੋਈ ਨਹੀਂ ਸੀਗਾ, ਬਸ ਬਾਅਦ ਚ ਬਾ- ਰਾਹਗੀਰੀ ਰੁਕੇ ਨੇ ਵੀਰੇ, ਗੱਡੀ ਦੇਖ ਕੇ, ਐਕਸੀਡੈਂਟ ਦੇਖ ਕੇ।
ਅੱਛਾ ਅੱਛਾ, ਜ਼ਿਆਦਾ ਮਤਲਬ ਸੱਟ ਨਹੀਂ ਲੱਗੀ ਕਿਸੇ ਦੇ?
ਨਾ ਨਾ, ਠੀਕ ਆ ਵੀਰੇ, ਬਚਾ ਰਹਿ ਗਏ।
ਜੀ।
ਮੇਰਾ ਨਾਮ ਇਹਦੇ ਇਕਬਾਲ ਮੁਹੰਮਦ ਆ, ਲਿਬੜਾ ਪਿੰਡ ਆ ਮੇਰਾ। ਮੈਂ ਆਪਣੇ ਭਾਣਜੇ ਨੂੰ ਦਵਾਈ ਦਵਾਉਣ ਆਉਂਦਾ ਸੀ, ਢੀਂਗੀ ਜਾਣਾ ਦਾ। ਮੈਂ ਇੱਧਰੋਂ ਆ ਰਿਹਾ ਤਾ, ਇਹ ਟੈਂਪੂ ਵਾਲਾ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਲਿਬੜੇ ਤੋਂ ਆ ਰਿਹਾ ਸੀ ਮੈਂ ਜੀ, ਠੀਕ ਹੈ ਜੀ। ਤੇ ਮੈਂ ਭਾਣਜੇ ਨੂੰ ਦਵਾਈ ਦਵਾਉਣ ਚੱਲਿਆ ਸੀ ਢੀਂਗੀ। ਮੈਂ ਆ ਰਿਹਾ ਸੀਗਾ, ਟੈਂਪੂ ਵਾਲਾ ਰੌਂਗ ਇੱਧਰੋਂ ਆਇਆ ਸੀ, ਥੋੜ੍ਹੀ ਸਪੀਡ ਸੀ ਉਹਦੀ, ਉਹ ਤੋਂ ਗੱਡੀ ਬ੍ਰੇਕ ਲਾਏ ਉਹਨੇ, ਗੱਡੀ ਅਨਕੰਟਰੋਲ ਹੋ ਕੇ ਸਿੱਧੀ ਗੱਡੀ ਟੱਕਰ ਲੱਗੀ, ਮੇਰੇ ਭਾਣਜੇ ਦੇ ਸੱਟ ਲੱਗੀ। ਮੇਰੇ ਤਾਂ ਚਲੋ ਥੋੜ੍ਹੀ ਮੋਟੀ ਸੱਟਾਂ ਲੱਗੀਆਂ ਨੇ ਸਰ।
ਕਿੰਨੇ ਜਾਣੇ ਸੀ ਸਵਿਫਟ ਕਾਰ 'ਚ?
ਅਸੀਂ ਦੋ ਜਣੇ ਸੀਗੇ ਜੀ, ਮੈਂ ਤੇ ਮੇਰਾ ਭਾਣਜਾ ਦਾ।
ਠੀਕ ਹੈ। ਅਹ, ਤੁਹਾਡੇ ਤਾਂ ਨਹੀਂ ਸੱਟ ਲੱਗੀ? ਚਲਾ ਤੁਸੀਂ ਰਹੇ ਸੀ?
ਨਹੀਂ, ਹਾਂਜੀ, ਚਲਾ ਮੈਂ ਰਿਹਾ ਸੀਗਾ, ਮੇਰੇ ਮਾੜੀ ਜਿਹੀ ਲੱਗੀ ਹੈ ਬਸ, ਥੋੜੇ ਮੋਟੇ ਝਰੀਟਾਂ ਜਿਹੀ ਲੱਗੇ ਸਰ, ਬਾਕੀ ਠੀਕ।
ਤੇ ਤੁਹਾਡੇ ਨਾਲ ਤੁਹਾਡਾ ਭਾਣਜਾ ਸੀਗਾ?
ਹਾਂਜੀ, ਮੇਰੇ ਨਾਲ ਮੇਰਾ ਭਾਣਜਾ ਸੀਗਾ, ਉਹਦੇ ਲੱਗੀ।
ਉਹ ਸੱਟ ਤੋਂ ਬਚਾਓ ਰਹਿ ਗਿਆ ਹੁਣ?
ਹਾਂ, ਉਹਦੇ ਲੱਗੀ ਥੋੜੀ ਜਿਹੀ ਸੱਟ, ਸਿਰ ਤੇ ਲੱਗੀ ਹੈ, ਨੱਕ ਤੇ ਲੱਗੀ ਹੈ। ਉਹਨੂੰ ਭੇਜਿਆ ਹਸਪਤਾਲ ਭੇਜਿਆ ਵਾ।
ਨਾਭੇ ਹਸਪਤਾਲ ਭੇਜਿਆ ਜੀ।
ਹਾਂਜੀ, ਨਾਭੇ ਹਸਪਤਾਲ ਭੇਜਿਆ।
ਇਹ ਅ, ਕਾਰ ਦੀ ਕਿੰਨੀ ਕੁ ਸਪੀਡ ਸੀ?
ਕਾਰ ਦੀ ਸਪੀਡ ਸਰ ਉਹੀ ਤੀਹ ਚਾਲੀ ਦੀ ਸੀ, ਏਕੜ ਕਰਕੇ ਮੈਂ ਤਾਂ ਹੌਲੀ ਹੌਲੀ ਆ ਰਿਹਾ ਸੀਗਾ।
ਇਹ ਜੇ ਦੇਖਿਆ ਜਾਵੇ ਕਾਰ ਤਾਂ ਇੱਧਰਲੀ ਅ, ਆਪਣੀ ਸਾਈਡ ਹੈ,
ਮੈਂ ਤਾਂ ਆਪਣੀ ਸਾਈਡ ਤੇ ਆ। ਹਾਂਜੀ, ਮੈਂ ਤਾਂ ਆਪਣੀ ਸਾਈਡ ਆ। ਗਲਤੀ ਤਾਂ ਦੇਖਿਆ ਜਾਵੇ ਤਾਂ ਟੈਂਪੂ ਵਾਲੇ ਦੀ ਵਾ, ਕਿਉਂਕਿ ਉਹਨੇ ਬ੍ਰੇਕ ਮਾਰ।
ਟੈਂਪੂ ਵਾਲੇ ਦੀ ਕਿੰਨੀ ਕੁ ਸਪੀਡ ਸੀ?
ਟੈਂਪੂ ਵਾਲੇ ਦੀ ਵੀ ਹੋਣੀ ਆ ਸੱਠ ਸੱਤਰ ਦੀ ਸਪੀਡ ਹੋਊਗੀ ਉਹਦੀ। ਉਹਨੇ ਬ੍ਰੇਕ ਮਾਰਿਆ, ਗੱਡੀ ਉਹ ਤੋਂ ਅਨਕੰਟਰੋਲ ਹੋ ਗਈ, ਸਿੱਧੀ ਟੱਕਰ ਮਾਰੀ।
ਅੱ- ਅੱਛਾ, ਜਦੋਂ ਮੋੜ ਮੁੜਿਆ ਟੈਂਪੂ ਵਾਲਾ, ਤੁਸੀਂ ਦੇਖਿਆ ਸਾਹਮਣੇ, ਤੁਸੀਂ ਇੱਧਰ ਸਾਈਡ ਤੇ ਸੀਗੇ, ਟੈਂਪੂ ਵਾਲੇ ਨੇ ਜਦੋਂ ਬ੍ਰੇਕ ਮਾਰਿਆ ਅਨਕੰਟਰੋਲ ਹੋ ਗਿਆ ਹੈ ਜੀ।
ਮੈਂ ਸਾਈਡ ਤੇ ਸੀ, ਅਨਕੰਟਰੋਲ ਹੋ ਗਈ ਗੱਡੀ।
ਅ, ਉਹ ਅ, ਉਹ ਕਹਿੰਦੇ ਵੀ ਗਿੱਲੇ ਕਰਕੇ ਤਿਲਸ ਵੀ ਗਿਆ, ਪ- ਤਿਲਕ ਵੀ ਗਿਆ।
ਹਾਂ, ਗਿੱਲ ਥੋੜੀ ਜਿਹੀ ਗਿੱਲੇ ਕਰਕੇ ਵੀ ਹੋ ਗਈ ਜੀ, ਸਲਿੱਪ ਹੋ ਗਈ ਜੀ ਗੱਡੀ, ਅਨਕੰਟਰੋਲ ਹੋ ਕਰਕੇ ਗੱਡੀ ਸਿ- ਸਾਹਮਣੇ ਟੱਕਰ ਮਾਰੀ ਸਰ ਉਹਨੇ।
ਠੀਕ। ਇਹ ਆਟੋ ਆ ਕੇ ਸਾਹਮਣੇ ਵਿੱਚ ਲੱਗਿਆ ਹੈ ਜੀ।
ਹਾਂ, ਸਾਹਮਣੇ ਵਿੱਚ ਲੱਗੇ ਜੀ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਸਰ ਜੀ ਤੁਹਾਡੇ ਸਾਹਮਣੇ ਆ, ਢਾਈ ਤਿੰਨ ਲੱਖ ਰੁਪਏ ਦਾ ਮੰਨ ਕੇ ਚੱਲ, ਦੋ ਲੱਖ ਰੁਪਏ ਦਾ ਤਾਂ ਮੰਨ ਕੇ ਚੱਲ ਪਓ ਸਰ, ਦੋ ਤੋਂ ਵੀ ਵੱਧੇ ਹੋ ਸਕਦਾ ਸਰ। ਬਾਕੀ ਏਜੰਸੀ ਦੇ ਵਿੱਚ ਜਾ ਕੇ ਤੁਹਾਨੂੰ ਪਤਾ ਹੀ ਹੈ, ਸਪੇਅਰ ਪਾਰਟ ਹਰੇਕ ਮਹਿੰਗੇ ਨੇ।
ਠੀਕ ਹੈ। ਤੇ ਅ, ਅ, ਟੈਂਪੂ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਟੈਂਪੂ ਦਾ ਸਰ ਬਸ ਇੱਕ ਫਰੰਟ ਵਾਲਾ ਸ਼ੀਸ਼ਾ ਫੁੱਟਿਆ ਮਾੜਾ ਮੋਟਾ, ਉਹਦਾ ਹੋਰ ਨੁਕਸਾਨ ਆ। ਉਹਦਾ ਨੁਕਸਾਨ ਤਾਂ ਕੋਈ ਜ਼ਿਆਦਾ ਨਹੀਂ ਸਰ, ਟੈਂਪੂ ਵਾਲੇ ਦਾ ਤਾਂ ਵੱਧ ਤੋਂ ਵੱਧ ਦਸ ਪੰਦਰਾਂ ਹਜ਼ਾਰ ਰੁਪਏ ਨੁਕਸਾਨ ਹੈਗਾ। ਮੇਰੇ ਵਾਲੀ ਗੱਡੀ ਦਾ ਤਾਂ ਘੱਟੋ ਘੱਟ ਦੋ ਡੇਢ ਤੋਂ ਦੋ ਲੱਖ ਰੁਪਏ ਦਾ ਮੰਨ ਕੇ ਚੱਲ ਪਓ ਸਰ
ਨੁਕਸਾਨ ਹੋ ਗਿਆ।
ਜੀ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਅਧਿਕਾਰੀ ਨੂੰ ਸੂਚਿਤ ਕੀਤਾ ਜਾਂ
ਨਹੀਂ ਸਰ, ਹਜੇ ਉਹਨਾਂ ਨੂੰ ਕੋਈ ਉਹ ਨਹੀਂ ਕੀਤੀ। ਸਾਰੇ ਬੰਦੇ ਆਪਣੇ ਨੇ, ਉਹ ਕਹਿੰਦੇ ਇੱਥੇ ਬਹਿ ਕੇ ਗੱਲਬਾਤ ਨਿਬੇੜ ਦਿੰਦੇ ਹਾਂ, ਕੋਈ ਗੱਲ ਨਹੀਂ ਵੀ ਉਹ ਵੀ।
ਨਿਬੜ ਗਿਆ ਹੁਣ ਤੁਹਾਡਾ ਆਪਸ ਦੇ ਵਿੱਚ?
ਹਾਂਜੀ ਹਾਂ ਸਰ, ਨਿਬੜ ਰਿਹਾ।
ਕਿਵੇਂ ਨਿਬੜਿਆ ਜੀ?
ਉਹ ਲੱਗੇ ਹੋਏ ਨੇ ਸਰ, ਸਿਆਣੇ ਬੰਦੇ ਗੱਲਾਂ ਕਰਨ ਲੱਗੇ ਨੇ, ਮੇਰੇ ਸਹੁਰੇ ਹੋਣੇ ਨੇ।
ਅੱਛਾ,
ਹਾਂਜੀ, ਸਹੁਰਾ ਪਰਿਵਾਰ ਲੱਗੇ ਹੋਏ ਨੇ ਗੱਲ ਕਰਨ।
ਜੇ ਦੇਖਿਆ ਜਾਵੇ ਕਸੂਰ ਅ,
ਕਸੂਰ ਸਰ ਦੇਖੋ, ਬਾਕੀ ਚਿਕੜੀ ਦੀ ਸਰ ਹੁਣ ਕਸੂਰ ਵੀ ਕੀ ਕਹੀ ਆ ਉਹਦਾ, ਉਹਦੇ ਵੀ ਵਿਚਾਰ ਦਾ ਦੇਖਿਆ ਜਾਵੇ ਤਾਂ ਉਹਨੇ ਵੀ ਬ੍ਰੇਕ ਲਾਈ ਦੀ ਗੱਡੀ, ਉਹ ਤੋਂ ਅਨਕੰਟਰੋਲ ਹੋ ਕੇ ਲੱਗੀ ਆ। ਦੇਖਿਆ ਜਾਵੇ ਤਾਂ ਕਸੂਰ ਵੈਸੇ ਬਣਦਾ ਤਾਂ ਟੈਂਪੂ ਵਾਲੇ ਦਾ ਹੀ ਆ। ਚਲੋ ਆਪਾਂ ਇਹ ਵੀ ਨਹੀਂ ਕਹਿੰਦੇ, ਕਿਉਂਕਿ ਰੋਡ ਤੇ ਚੱਲਦੇ ਆ ਸਰ, ਸਾਰੀ ਦਿਹਾੜੀ ਅਸੀਂ ਵੀ ਚੱਲਦੇ ਆ ਰੋਡ ਤੇ। ਦੇਖਿਆ ਜਾਵੇ ਤਾਂ ਐਕਸੀਡੈਂਟ ਨੇ ਤਾਂ ਚਲੋ ਹੁੰਦੇ ਹੀ ਰਹਿੰਦੇ ਨੇ, ਚਾ ਚਾਣ ਚੱਕੇ ਹੁੰਦੇ।
ਐਕਸੀਡੈਂਟ ਤਾਂ ਵੈਸੇ ਚਾਣਚੱਕ ਹੁੰਦਾ ਹੁੰਦਾ, ਕਈ ਵਾਰੀ ਇਹ ਹੋ ਜਾਂਦਾ ਵੀ ਲਾਪਰਵਾਹੀ, ਅ, ਲਾਪਰਵਾਹੀ ਤਾਂ ਨਹੀਂ ਵਰਤੀ ਗਈ ਜੀ?
ਨਾ ਨਾ ਨਹੀਂ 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 ਲਾਪਰਵਾਹੀ ਕੋਈ ਨਹੀਂ ਸੀ, ਸਿਰਫ ਚਿੱਕੜੀ ਕਰਕੇ ਹੀ ਥੋੜ੍ਹਾ ਜਿਹਾ ਹੋਇਆ। ਚਲੋ ਬਾਕੀ ਉਹ ਵੀ ਗਰੀਬ ਬੰਦਾ, ਆਪਾਂ ਸਰ ਉਹਦਾ ਵੀ ਕਾਹਦਾ ਉਹ ਕਰਨਾ, ਠੀਕ ਹੈ ਜੀ।
ਠੀਕ ਹੈ। ਮੇਨ ਗੱਲ ਤਾਂ ਇਹ ਵੀ ਸੱਟ ਤੋਂ ਬਚਾਓ ਰਹਿ ਗਿਆ।
ਸੱਟ ਤੋਂ ਬਚਾ ਰਹੇਗਾ ਜੀ ਬਸ, ਉਹਦੇ ਵੀ ਸੱਟ ਲੱਗਣਾ ਬਚਿਆ ਗਿਆ ਕਿ ਚਲੋ ਮੇਰੇ ਭਾਣਜੇ ਦਾ ਥੋੜ੍ਹੀ ਜਿਹੀ ਸੱਟ ਆ, ਚਲੋ ਬਚਾ ਰੱਖ ਲਿਆ ਵਾ।
ਕਿੰਨੀ ਕੁ ਲੱਗੀ ਆ ਉਹਦੇ ਸੱਟ? ਕਿੰਨੀ ਕੁ ਉਮਰ ਦਾ ਬੱਚਾ ਭਾਣਜਾ ਤੁਹਾਡਾ?
ਉਹਦੇ ਥੋੜ੍ਹੀ ਜਿਹੀ ਮੱਥੇ ਉਹ ਹੈਗਾ ਜੀ, ਉਹ ਹੈਗਾ ਵੀਹ ਬਾਈ ਕੁ ਸਾਲ ਦਾ ਹੀ ਆ ਸਰ, ਨੌਜਵਾਨ ਆ ਜੀ।
ਨੌਜਵਾਨ ਹੈ ਜੀ। ਕਿੰਨੀ ਕੁ ਲੱਗੀ ਆ ਸੱਟ?
ਉਹਦੇ ਸਾਹ ਥੋੜ੍ਹੀ ਸਿਰ ਤੇ ਲੱਗੀ ਆ ਤੇ ਥੋੜ੍ਹੀ ਨੱਕ ਤੇ ਲੱਗੀ ਆ। ਉਹ ਭੇਜਿਆ ਮੈਂ ਨਾਭੇ ਹਸਪੀਟਲ, ਉਹਦਾ ਐਕਸਰਾ ਜਿਹਾ ਕਰਾਉਂਦਾ ਨੱਕ ਦਾ ਵੀ, ਕੋਈ ਸੱਟ ਤਾਂ ਜ਼ਿਆਦਾ ਤਾਂ ਨਹੀਂ ਲੱਗੀ।
ਅੱਛਾ, ਇਹ ਦੱਸਿਆ ਹੋਣਾ ਡਾਕਟਰਾਂ ਨੇ ਕਿੰਨੀ ਕੁ ਸੱਟ ਲੱਗੀ ਹੈ?
ਹਾਂ, ਉਹ ਕਹਿੰਦੇ ਨਾਰਮਲ ਆ, ਕੁਛ ਨਹੀਂ, ਮਾੜੀ ਮੋਟੀ ਸੱਟ ਆ।
ਇਹ ਇਹ ਟੈਂਪੂ 'ਚ ਕਿੰਨੇ ਜਾਣੇ ਸੀਗੇ?
ਟੈਂਪੂ 'ਚ ਸਰ ਡੀਜੇ ਵਾਲੇ ਦੇ ਮੁੰਡੇ ਹੈਗੇ ਜੀ, ਮੈਂ ਕਿਹਾ ਪੰਜ ਛੇ ਡੀਜੇ ਵਾਲੇ ਮੁੰਡੇ ਹੋਣੇ ਨੇ। ਹਾਂਜੀ, ਉਹਨਾਂ ਦੇ ਵੀ ਇੱਕ ਬੰਦੇ ਦੇ ਲੱਗੀ ਆ ਸੱਟ, ਉਹਦੇ ਵੀ ਥੋੜ੍ਹੀ ਜਿਹੀ ਸੱਟ ਲੱਗੀ ਆ ਸਰ, ਥੋੜ੍ਹੀ ਸੱਟ ਲੱਗੀ ਆ ਉਹਦੇ ਵੀ।
ਅੱਛਾ, ਉਹ ਸੱਟ ਤੋਂ ਬਚਾਓ ਰਹਿ ਗਿਆ। ਕਿੰਨੀ ਕੁ ਲੱਗੀ ਹੈ ਜਿਹੜੇ ਬੰਦੇ ਦੇ ਸੱਟ ਲੱਗੀ ਹੈ ਜੀ? ਥੋੜ੍ਹੀ ਓ ਲੱਗੀ ਹੈ ਜੀ, ਬਚਾਓ ਰਹਿ ਗਿਆ।
ਹਾਂਜੀ, ਉਹਦੇ ਵੀ ਥੋੜ੍ਹੀ ਸੱਟ ਲੱਗੀ, ਬਚਾ ਰਹਿ ਗਿਆ ਜੀ।
ਠੀਕ ਹੈ।
ਤੇ ਇਹ ਕ- ਕਾਰਨ ਮਤਲਬ
ਕਾਰਨ ਸਰ ਵੈਸੇ ਚਿਕੜੀ ਦਾ ਹੀ ਕਾਰਨ ਆ, ਕਿਉਂਕਿ ਮੈਂ ਸਾਰਾ ਗੋਹਾ, ਮੀਂਹ ਪਿਆ ਹੋਇਆ ਸੀ, ਬ੍ਰੇਕ ਲਾਉਂਦੇ ਨੇ ਗੱਡੀ ਅਨਕੰਟਰੋਲ ਹੁੰਦੀ ਹੈ ਸਰ।
ਜਦੋਂ ਆਟੋ ਉਹਨੇ ਅ, ਟੈਂਪੂ ਵਾਲੇ ਨੇ ਬ੍ਰੇਕ ਲਾਏ ਨੇ, ਬ੍ਰੇਕ ਲਾਉਂਦੇ ਲਾਉਂਦੇ ਅਨਕੰਟਰੋਲ ਹੋ ਗਿਆ ਟੈਂਪੂ ਹੈ ਜੀ।
ਅਨਕੰਟਰੋਲ ਹੋ ਗਈ ਜੀ ਸਰ।
ਅਨਕੰਟਰੋਲ ਹੋ ਕੇ ਆ ਕੇ ਇਹ ਸਾਈਡ ਲੱਗਿਆ ਹੈ ਜੀ।
ਵਿੱਚ ਲੱਗੀ, ਹਾਂਜੀ ਸਰ।
ਆ ਤੁਹਾਨੂੰ ਦਿਖਾਉਨੇ ਆ, ਆ ਕਾਰ ਸਵਿਫਟ ਕਾਰ ਹੈ ਜੋ ਨੁਕਸਾਨੀ ਗਈ ਹੈ ਤੇ ਆ ਟੈਂਪੂ ਸੀਗਾ ਜੀ। ਅ, ਕੌਣ ਚਲਾਉਂਦਾ ਸੀਗਾ ਟੈਂਪੂ ਨੂੰ ਜੀ? ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਅ, ਤੁਸੀਂ ਕਿਹੜੀ ਜਗ੍ਹਾ ਜਾ ਰਹੇ ਸੀ?
ਅਸੀਂ ਵੀਰੇ ਪਾਇਲ ਜਾ ਰਹੇ ਸੀਗੇ ਤੁਹਾਡੇ ਕੋਲੋਂ, ਨਾਭੇ ਤੋਂ ਜੀ, ਆਪਣੇ ਕਕਰਾਲਾ ਪਿੰਡ ਤੋਂ।
ਨਾਭੇ ਤੋਂ? ਠੀਕ ਹੈ, ਤੇ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਭਾਜੀ ਉਧਰੋਂ ਨਾ ਮੋੜ ਕਰਕੇ ਜਦੋਂ ਅਸੀਂ ਨੇ ਮੂਹਰੋਂ ਗੱਡੀ ਦੇਖੀ, ਅਸੀਂ ਨੇ ਹਲਕਾ ਜਿਹਾ ਬ੍ਰੇਕ ਮਾਰਿਆ, ਗੱਡੀ ਕੋਲ ਹੱਥ ਘੁੰਮ ਗਈ। ਕੁਛ ਗੋਹੇ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਬਾਹਲਾ ਜ਼ਿਆਦਾ ਹੋਇਆ ਸਲਿੱਪ ਹੈਗਾ, ਠੀਕ ਆ ਨਾ, ਮੀਂਹ ਪਿਆ ਹੋਵੇਗਾ, ਉਹਦੇ ਕਰਕੇ ਅਸੀਂ ਗੱਡੀ ਕੋਲ ਹੱਥ ਘੁੰਮ ਗਈ, ਗੱਡੀ ਮੂਹਰੋਂ ਸਵਿਫਟ ਆ ਰਹੀ ਸੀ, ਟੱਕਰ ਹੋ ਗਈ, ਠੀਕ ਹੈ, ਠੀਕ ਹੈ ਨਾ। ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ ਜੀ, ਇਹਨਾਂ ਨੂੰ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਜਿਹੜਾ ਤੁਹਾਡਾ ਨੁਕਸਾਨ ਹੋਇਆ ਅਸੀਂ ਦੇਣ ਨੂੰ ਤਿਆਰ ਹਾਂ। ਚਲੋ ਠੀਕ ਆ, ਅਣਚੱਕ 'ਚ ਹੋ ਗਿਆ, ਠੀਕ ਆ ਨਾ। ਬਾਈ ਦੇ ਸੱਟ ਲੱਗੀ, ਅਸੀਂ ਨੇ ਕਿਹਾ ਪਹਿਲਾਂ ਇਹਨਾਂ ਨੂੰ ਦਵਾਈ ਦਵਾਵੋ, ਠੀਕ ਆ ਨਾ, ਵੀ ਕੋਈ ਗੱਲ ਨਹੀਂ, ਅਸੀਂ ਕਿਤੇ ਨਹੀਂ ਜਾਂਦੇ।
ਜਿਹੜੇ ਸਵਿਫਟ 'ਚ ਸੀਗੇ, ਕਿੰਨੀ ਕੁ ਸੱਟ ਲੱਗੀ ਹੈ ਜੀ?
ਹਾਂ ਹਾਂ ਜੀ ਹਾਂ। ਉਹਦੇ ਮੱਥੇ ਤੇ ਸੱਟ ਲੱਗੀ, ਇੱਕ ਮੁੰਡੇ ਦੇ ਸਾਡੇ ਤੇ ਵੀ ਸੱਟ ਲੱਗੀ ਹੈਗੀ, ਉਹਦੇ ਵੀ ਮੱਥੇ ਤੇ ਸੱਟ ਲੱਗੀ ਹੈਗੀ। ਉਹ ਵੀ ਉਹ 'ਚ ਦੋ ਜਣੇ ਸੀਗੇ ਜੀ, ਅਸੀਂ ਪੰਜ ਜਣੇ ਸੀ।
ਸਵਿਫਟ 'ਚ ਕਿੰਨੇ ਜਾਣੇ ਸੀਗੇ? ਇਹ ਅ, ਤੁਸੀਂ ਕਿੰਨੇ ਜਾਣੇ ਸੀ?
ਪੰਜ ਜਣੇ ਸੀ।
ਪੰਜ ਜਾਣੇ ਚੋਂ ਅ, ਸ- ਬਚਾਅ ਹੋ ਗਿਆ ਸੱਟ?
ਹਾਂਜੀ, ਬਾਕੀ ਦੇ ਬਚਾਅ ਹੋ ਗਿਆ, ਇੱਕ ਮੁੰਡੇ ਦੇ ਲੱਗੀ ਮੱਥੇ ਤੇ।
ਅ, ਇੱਕ ਜਾਣੇ ਦੇ ਤਾਂ ਜਿਹੜਾ ਸਵਿਫਟ 'ਚ ਸੀਗਾ ਉਹਦੇ ਲੱਗੀ ਹੈ, ਇੱਕ ਤੁਹਾਡੇ ਦੇ।
ਹਾਂ, ਇੱਕ ਉਹਦੇ ਲੱਗੇ, ਇੱਕ ਸਾਡੇ ਤੇ ਲੱਗੀ।
ਤੁਸੀਂ ਪੰਜ ਜਾਣੇ ਸੀਗੇ?
ਹਾਂਜੀ ਹਾਂਜੀ, ਪੰਜ ਜਣੇ।
ਠੀਕ ਹੈ, ਉਹ ਮੂਹਰੇ ਬੈਠਾ ਸੀ ਮੁੰਡਾ?
ਨਾ, ਉਹ ਮੁੰਡਾ ਉੱਪਰ ਬੈਠਾ ਸੀਗਾ।
ਅੱਛਾ ਅੱਛਾ, ਜਿਹੜਾ ਚਲਾਉਂਦਾ ਸੀ, ਚਲਾਉਂਦਾ ਤੁਸੀਂ ਰਹੇ ਸੀ?
ਉਹ ਚਲੋ ਮੈਂ ਹਾਂ ਮੈਂ ਠੀਕ ਆ ਬਿਲਕੁਲ, ਵਿੱਚ ਵਾਲੇ ਮੁੰਡੇ ਦਾ ਠੀਕ ਸੀਗਾ। ਸਾਡੀ ਗੱਡੀ ਤਾਂ ਇੰਨਾ ਜੇ ਆਪਾਂ ਕਹੀਏ ਵੀ ਜ਼ਿਆਦਾ ਸਪੀਡ ਵਾਲਾ ਵੀ ਕੋਈ ਚੱਕਰ ਨਹੀਂ ਸੀਗਾ।
ਅੱਛਾ ਅੱਛਾ।
ਠੀਕ ਹੈ ਨਾ, ਪਰ ਲੇਕਿਨ ਚਲੋ ਜੇ ਗੱਡੀ ਹੁਣ ਗੋਹੇ ਕਰਕੇ ਤੁਹਾਨੂੰ ਦੇਖ ਲਿਆ ਇੱਥੇ ਵੀ ਹੁਣ ਦੋ ਤਿੰਨ ਸਲਿੱਪ ਕਰ ਗਈਆਂ ਗੱਡੀਆਂ ਜੀ, ਠੀਕ ਹੈ ਨਾ।
ਇਹ ਉਹ ਬਰਸਾਤ ਹੋਣ ਕਰਕੇ ਗਿੱਲਾ ਹੋਇਆ ਵਾ ਨਾ ਜੀ, ਗਿੱਲਾ ਹੋਣ ਕੁਛ ਮੋੜ ਵੀ ਆ ਨਾ ਜੀ।
ਹਾਂ, ਗਿੱਲਾ ਹੋਇਆ ਨਹੀਂ, ਹਾਂ ਗਿੱਲਾ ਹੋਣ ਕਰਕੇ ਨਾ ਗੋਹੇ ਗੋਹੇ ਕਰਕੇ ਜ਼ਿਆਦਾ ਜੀ, ਗਿੱਲੇ ਨੂੰ ਵੀ ਹਾਂ ਕੁਛ ਮੋੜ ਹੋ ਗਿਆ ਜੀ ਉਹਦੇ ਕਰਕੇ।
ਹੈ ਜੀ। ਗੱਡੀ ਕਿੰਨੀ ਕੁ ਸਪੀਡ ਤੇ ਸੀ?
ਸਪੀਡ ਜੀ ਆਪਾਂ ਨੋਰਮਲ ਲਾ ਸਕਦੇ ਪੰਜਾਹ ਚਾਲੀ ਪੰਜਾਹ ਦੇ ਵਿੱਚ ਹੋਊਗੀ ਜੀ।
ਚਾਲੀ ਪੰਜਾਹ ਤੇ।
ਹਾਂਜੀ, ਸਪੀਡ ਦੀ ਇੰਨੀ ਕੁ ਤਾਂ ਹੋਊਗੀ ਜੀ, ਜਦੋਂ ਨਹੀਂ ਤਾਂ ਚਲੋ ਕੰਟਰੋਲ ਕਰਦਾ ਤਾਂ ਫਿਰ ਹੋ ਜਾਂਦਾ ਜੀ।
ਸਵਿਫਟ ਕਾਰ ਦੀ ਕਿੰਨੀ ਕੁ ਸਪੀ- ਅਹ ਕੀ ਨਾਮ ਹੈ ਵੀਰੇ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਬਨੈੜੀ ਜੀ।
ਅਹ ਟੈਂਪੂ ਤੁਸੀਂ ਚਲਾ ਰਹੇ ਸੀ?
ਹਾਂਜੀ, ਅਸੀਂ ਚਲਾ ਰਹੇ ਸੀ ਵੀਰ ਜੀ।
ਕਿਵੇਂ ਹੋਇਆ ਐਕਸੀਡੈਂਟ?
ਮੈਂ ਨਾ ਇੱਧਰੋਂ ਆ ਰਿਹਾ ਸੀਗਾ, ਉੱਧਰੋਂ ਆਉਣ ਕਰਕੇ ਨਾ ਇਹਨਾਂ ਮੂਹਰੇ ਗੱਡੀ ਆ ਰਹੀ, ਇੱਕ ਮੋੜ ਸੀ ਥੋੜ੍ਹਾ ਜਿਹਾ, ਇੱਕ ਗੋਹੇ ਕਰਕੇ ਮੀਂਹ ਪੈਣ ਕਰਕੇ ਗੱਡੀ ਸਲਿੱਪ ਕਰ ਗਈ ਜੀ। ਉੱਧਰੋਂ ਗੱਡੀ ਘੁੰਮਣ ਕਰਕੇ ਇਹਨਾਂ ਦੇ ਸਵਿਫਟ ਦੇ ਵਿੱਚ ਆ ਕੇ ਲੱਗੀ।
ਤੁਸੀਂ ਨਾਭੇ ਵਾਲੀ ਸਾਈਡ ਤੋਂ ਆ ਰਹੇ ਸੀ?
ਹਾਂ, ਨਾਭੇ ਵਾਲੀ ਸਾਈਡ ਤੋਂ ਜੀ। ਸਵਿਫਟ ਇੱਧਰੋਂ ਪੀਰ ਵਾਲੇ ਬਾਬੇ ਕੋਲ ਆ ਰਹੀ ਸੀ ਜੀ।
ਤੇ ਠੀਕ ਹੈ, ਤੇ ਅਹ, ਕਿੰਨੀ ਕੁ ਸਪੀਡ ਸੀ?
ਸਪੀਡ ਕੋਈ ਚਾਲੀ ਕੁ ਦੇ ਰੇਂਜ 'ਚ ਹੋਊਗੀ ਜੀ।
ਚਾਲੀ ਦੇ ਕਰੀਬ ਹੈ ਜੀ।
ਚਾਲੀ, ਹਾਂ ਜੀ।
ਰੋਕਦੇ ਰੋਕਦੇ ਲੱਗੀ ਜੀ?
ਰੋਕਦੀ ਰੋਕਦੇ ਗੱਡੀ ਘੁੰਮ ਗਈ ਨਾ ਜੀ, ਗੱਡੀ ਸਲਿੱਪ।
ਜੇ ਸਵਿਫਟ ਕਾਰ ਤਾਂ ਉਹ ਕਹਿੰਦੇ ਵੀ ਆਪਣੀ ਸਾਈਡ ਹੀ ਸੀ, ਸਾਈਡ ਸੀ।
ਉਹ ਸ- ਉਹ ਆਪਦੀ ਸਾਈਡ ਸੀਗੇ ਜੀ, ਗੱਡੀ ਆਪਣੀ ਘੁੰਮੀ ਹੈ ਜੀ।
ਅੱਛਾ, ਥੋਤੋਂ ਆਟੋ ਕ- ਆ, ਤੁਹਾਡਾ ਜਿਹੜਾ ਟੈਂਪੂ ਹੈ ਉਹ ਘੁੰਮ ਗਿਆ, ਬ੍ਰੇਕ ਲਾਉਂਦੇ ਲਾਉਂਦੇ ਵਿੱਚ ਲੱਗਿਆ ਹੈ ਜੀ।
ਹਾਂ, ਉਹ ਘੁੰਮ ਗਿਆ ਜੀ ਬ੍ਰੇਕ ਲਾਉਣ ਕਰਕੇ। ਹਾਂ ਹਾਂ ਹਾਂਜੀ ਹਾਂ, ਗੋਹੇ ਕਰਕੇ ਨਾ ਸਲਿੱਪ ਕਰ ਗਈ ਗੱਡੀ।
ਠੀਕ ਹੈ।
ਹਾਂ,
ਤੁਹਾਡੇ ਟੈਂਪੂ 'ਚ ਕਿੰਨੇ ਬੰਦੇ ਮੌਜੂਦ ਸੀਗੇ?
ਅ- ਅਸੀਂ ਪੰਜੇ ਬੰਦੇ ਸੀਗੇ ਜੀ।
ਪੰਜ ਬੰਦੇ ਸੀ?
ਹਾਂਜੀ।
ਸੱਟ ਤੋਂ ਬਚਾਅ ਰਹਿ ਗਿਆ?
ਸੱਟ ਤੋਂ ਬਚਾਅ ਰਹਿ ਗਿਆ ਜੀ, ਇੱਕ ਬੰਦੇ ਦੇ ਸੱਟ ਲੱਗੀ ਸਾਡੇ ਦੇ।
ਇੱਕ ਕਿੰਨੀ ਕੁ ਲੱਗੀ ਆ ਸੱਟ?
ਉਹਦੇ ਹੈਗੇ ਮੱਥੇ ਤੇ, ਮੁੰਡਾ ਗਿਆ ਪਿਆ ਪਤਾ ਨਹੀਂ ਵਾਲੇ ਜੀ।
ਜ਼ਿਆਦਾ ਸੀਰੀਅਸ ਤਾਂ ਨਹੀਂ?
ਨਹੀਂ, ਸੀਰੀਅਸ ਨਹੀਂ ਹੈਗਾ ਜੀ।
ਥੋੜੀ ਓ ਲੱਗੀ ਹੈ?
ਥੋੜ੍ਹੀ ਉਹ ਲੱਗੇ ਜੀ।
ਤੇ ਬਚਾਅ ਹੋ ਗਿਆ?
ਬਚਾਅ ਹੋ ਗਿਆ ਹਾਂਜੀ।
ਤੇ ਸਵਿਫਟ ਕਾਰ 'ਚ ਕਿੰਨੇ ਜਾਣੇ ਸੀਗੇ?
ਦੋ ਜਾਣੇ ਸੀਗੇ ਜੀ।
ਦੋ ਜਾਣੇ ਸੀਗੇ।
ਹਾਂਜੀ ਹਾਂਜੀ।
ਤੇ ਉਹਨਾਂ ਸੱਟ ਤਾਂ ਨੀ ਲੱਗੀ?
ਨ- ਇੱਕ ਬੰਦੇ ਦੇ ਲੱਗੇ ਸੱਟ ਉਹਨਾਂ ਦੇ ਵੀ।
ਕਿੰਨੀ ਕੁ ਲੱਗੀ ਹੈ ਜੀ?
ਉਹਦੇ ਇੱਕ ਮੱਥੇ ਤੇ ਸੱਟ ਲੱਗੀ ਹੈ ਮੁੰਡੇ ਦੇ ਮਾੜੇ ਜਿਹੇ।
ਮੱਥੇ ਤੇ ਲੱਗੀ ਹੈ ਜੀ?
ਹਾਂ ਹਾਂ।
ਬਚਾਅ ਰਹਿ ਗਿਆ ਜ਼ਿਆਦਾ। ਜਿਹੜਾ ਸਵਿਫਟ ਕਾਰ ਚਲਾ ਰਿਹਾ ਸੀ ਉਹ ਠੀਕ ਹੈ ਬੰਦਾ ਜੀ?
ਉਹ ਤੋਂ ਉਹ ਠੀਕ ਉਹ ਠੀਕ ਨੇ ਜੀ, ਹਾਂ।
ਠੀਕ ਹੈ। ਜਿਨ੍ਹਾਂ ਦੇ ਸੱਟ ਲੱਗੀ ਹੈ ਫਿਰ ਉਹਨਾਂ ਨੂੰ ਨਾਭੇ ਦਾਖਲ ਕਰਾਇਆ ਕੀ ਕਰਾਇਆ?
ਨਾਭੇ ਭੇਜਿਆ ਜੀ, ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਐਕਸੀਡੈਂਟ ਬਾਰੇ ਵੀ ਐਕਸੀਡੈਂਟ ਹੋਇਆ?
ਐਕਸੀਡੈਂਟ ਤਾਂ ਦੇਖੋ ਜੀ ਅਣਚੱਕ ਹੋ ਗਿਆ, ਹੁਣ ਇਹ ਤਾਂ ਕੁਛ ਕਰ ਨਹੀਂ ਸਕਦੇ, ਠੀਕ ਹੈ ਨਾ, ਜੋ ਵੀ ਹੈਗਾ ਜੋ ਗੋਹੇ ਦੀ।
ਨਹੀਂ, ਗੋਹੇ ਦੀ ਸਲਿੱਪਿੰਗ ਨਾਲ ਹੋਇਆ। ਇਹ ਕਾਰਨ ਕੀ ਹੋਇਆ ਮਤਲਬ ਤੁਹਾਨੂੰ ਕੀ ਲੱਗਦਾ?
ਕਾਰਨ ਤਾਂ ਇੱਥੇ ਗਊਆਂ ਦੇ ਗੋਹੇ ਦੇ ਸਲਿੱਪ ਨਾਲ ਹੋ ਗਿਆ ਜੀ, ਮੀਂਹ ਪੈਣ ਕਰਕੇ ਗੋਹਾ ਜ਼ਿਆਦਾ ਗਿੱਲਾ ਗਿੱਲਾ ਹੋਇਆ, ਹਾਂ ਜੀ, ਉਹਦੇ ਕਰਕੇ ਗੱਡੀ ਜ਼ਿਆਦਾ ਹੋ ਗਈ ਜੀ, ਘੁੰਮ ਗਈ।
ਆ ਗਿੱਲਾ ਵੀ ਆ ਨਾ, ਗਿੱਲ- ਅਹ ਗਿੱਲੇ 'ਚ ਕੁਝ ਗੋਹਾ ਸੀਗਾ, ਉਹਦੇ ਕਰਕੇ ਗੱਡੀ ਸਲਿੱਪ ਕਰ ਗਈ ਹੈ ਜੀ?
ਹਾਂ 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 ਜੀ, ਹਾਂ ਹਾਂ।
ਸਲਿੱਪ ਕਰਨ ਕਰਕੇ ਲੱਗੀ ਵਿੱਚ ਹੈ ਜੀ?
ਗੱਡੀ ਗੋਹਾ ਵਿੱਚ ਲੱਗੀ, ਹਾਂ ਜੀ।
ਠੀਕ ਹੈ।
ਠੀਕ।
ਤੇ ਸਵਿਫਟ ਕਾਰ ਦਾ ਕਿੰਨਾ ਕੁ ਨੁਕਸਾਨ ਹੈ ਜੀ?
ਸ਼ਿਫਟ ਦਾ ਦੇਖਦੇ ਹਾਂ ਜੀ, ਉਹਨਾਂ ਦਾ ਐਸਟੀਮੇਟ ਲਵਾ ਕੇ ਜੋ ਵੀ ਹੈਗਾ ਉਹਨਾਂ ਦਾ ਦੇਖਦੇ ਹਾਂ, ਕਰਦੇ ਹਾਂ ਜੀ।
ਠੀਕ। ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੈ ਜੀ? ਕਿਸੇ ਨੂੰ ਸੂਚਿਤ ਕੀਤਾ ਹੈ ਜੀ?
ਨਹੀਂ ਜੀ।
ਪੁਲਿਸ ਨੂੰ ਸੂਚਿਤ ਕੀਤਾ ਹੈ?
ਨਹੀਂ ਜੀ, ਹਾਲੇ ਤਾਂ ਨਹੀਂ ਕਰਿਆ ਹੈਗਾ, ਕਰ ਰਹੇ ਨੇ ਸੀ, ਪਤਾ ਨਹੀਂ ਕਰਿਆ ਬਾਈਆਂ ਨੇ ਫੋਨ, ਪਤਾ ਨਹੀਂ ਨਾ ਜੀ।
ਠੀਕ ਹੈ।
ਠੀਕ।
ਤੁਹਾਡੇ ਨਾਲ ਦੇ ਬੰਦੇ ਸਹੀ ਨੇ ਹੁਣ? ਫੋਨ ਕਰਕੇ ਪੁੱਛਿਆ ਹੋਣਾ।
ਹਾਂ ਜੀ, ਹਾਂ ਹਾਂ, ਸਹੀ ਨਹੀਂ, ਸਹੀ ਨਹੀਂ।
ਠੀਕ ਹੈ। ਕੁੱਲ ਪੰਜ ਜਾਣੇ ਸੀ ਪ- ਟੈਂਪੂ 'ਚ ਹੈ ਜੀ?
ਪੰਜ, ਹਾਂ ਜੀ, ਹਾਂ, ਪੰਜ।
ਠੀਕ ਹੈ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਕੋਈ ਨਹੀਂ ਸਰ।
ਠੀਕ।